ਆਏ ਆ, ਕਿਉਂਕਿ ਮਹਾਰਾਜ ਜੀ ਕਹਿੰਦੇ ਨੇ ਜਾਂ ਤੇ ਜੀਵ ਕੁਝ ਐਸੇ ਨੇ ਜਿਨ੍ਹਾਂ ਦੇ ਮਨਾਂ ਵਿੱਚ ਚੁਰਾਸੀ ਦਾ ਬੜਾ ਡਰ ਆ, ਜਮਾਂ ਤੋਂ ਬੜਾ ਡਰ ਲੱਗਦਾ ਆ, ਤਾਂ ਉਹ ਮਹਾਰਾਜ ਜੀ ਦੀ ਸ਼ਰਨ ਵਿੱਚ ਆਉਂਦੇ ਨੇ। ਕੁਝ ਐਸੇ ਜੀਵ ਨੇ ਜਿਨ੍ਹਾਂ ਦੀਆਂ ਆ ਸੰਸਾਰਿਕ ਲੋੜਾਂ ਆ, ਇਹੀ ਮੰਗ ਰੱਖਦੇ ਨੇ ਕਿ ਪਾਤਸ਼ਾਹ ਜੀ ਆ ਫਲਾਨੀ ਵਸਤੂ ਸਾਨੂੰ ਮਿਲ ਜੇ, ਆ ਸਾਡੀ ਲੋੜ ਆ, ਇਹ ਪੂਰੀ ਹੋ ਜਾਵੇ। ਤੇ ਕੁਝ ਮਹਾਰਾਜ ਕਹਿੰਦੇ ਵਿਰਲੇ ਜੀਵ ਨੇ ਜਿਹੜੇ ਮਹਾਰਾਜ ਜੀ ਦੀ ਸ਼ਰਨ ਵਿੱਚ ਆਉਂਦੇ ਨੇ, ਗੁਰੂ ਨੂੰ ਮੰਗਦੇ ਨੇ ਕਿ ਮਹਾਰਾਜ ਜੀ ਕਿੰਨੇ ਜਨਮ ਹੋ ਗਏ, ਕਿੰਨੇ ਯੁੱਗ ਹੋ ਗਏ, ਸਾਡਾ ਕਦੋਂ ਮਿਲਾਪ ਹੋਊਗਾ, ਸਾਡਾ ਕਦੋਂ ਜੀਵਨ ਆ ਸਫਲ ਹੋਊਗਾ। ਸੋ ਆਪਾਂ ਸਾਰਿਆਂ ਨੇ ਸਾਧ ਸੰਗਤ ਜੀ ਆਪਣੇ ਮਨਾਂ ਦੇ ਅੰਦਰ ਝਾਤ ਮਾਰਨੀ ਕਿ ਸਾਡਾ ਮਨ ਕਿੱਥੇ ਖੜਾ ਆ, ਸਾਨੂੰ ਮਹਾਰਾਜ ਜੀਆਂ ਕੋਲੋਂ ਕੀ ਚਾਹੀਦਾ ਆ। ਭਾਈ ਧਗਾਣਾ ਜੀ ਮਹਾਰਾਜ ਜੀ ਨੂੰ ਬੇਨਤੀ ਕਰਦੇ ਕਿ ਪਾਤਸ਼ਾਹ ਜੀ ਮੇਰੀ ਇਹਨਾਂ ਵਿੱਚੋਂ ਕੋਈ ਵੀ ਲੋੜ ਨਹੀਂ। ਤੇ ਮਹਾਰਾਜ ਜੀ ਕਹਿੰਦੇ ਭਾਈ ਦੱਸੋ ਫਿਰ ਕੀ ਚਾਹੀਦਾ। ਫਰਮਾਨ ਕਰਦੇ ਨੇ ਭਾਈ ਧਗਾਣਾ ਜੀ, ਕਹਿੰਦੇ ਜਿਹੜੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸਿਮਰਿਆ ਨੌ ਨਿਧੀਆਂ ਦਰ ਤੇ ਹੱਥ ਬੰਨ੍ਹ ਕੇ ਖੜ ਜਾਂਦੀਆਂ ਐ ਨਾ, ਜਿਹੜੇ ਗੁਰੂ ਤੇਗ ਬਹਾਦਰ ਮਹਾਰਾਜ ਹਰ ਥਾਈਂ ਹੀ ਸਹਾਈ ਹੁੰਦੇ ਆ, ਉਹ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਸੱਚਖੰਡ ਨੂੰ ਬਿਆਨਾ ਕਰਨ, ਸਾਡੀ ਇਹ ਇੱਛਾ ਆ ਕਿ ਅਸੀਂ ਵੀ ਆਪ ਜੀ ਦੇ ਨਾਲ ਹੀ ਸੱਚਖੰਡ ਨੂੰ ਜਾਣਾ ਆ, ਆ ਪੰਜ ਭੂਤਕ ਸਰੀਰ ਤਿਆਗਣਾ ਆ, ਅਸੀਂ ਫਿਰ ਆ ਸੰਸਾਰ ਦੇ ਵਿੱਚ ਆ ਸਰੀਰ ਦੇ ਵਿੱਚ ਰਹਿਣਾ ਨਹੀਂ। ਮਹਾਰਾਜ ਜੀ ਸਿੱਖ ਦੀ ਭਾਵਨਾ ਨੂੰ ਸਮਝਦੇ ਆ, ਪ੍ਰੇਮ ਨੂੰ ਸਮਝਦੇ ਆ। ਮਹਾਰਾਜ ਜੀ ਵਾਅਦਾ ਕਰਦੇ ਆ ਭਾਈ ਇੰਜ ਹੀ ਹੋਏਗਾ। ਸਾਧ ਸੰਗਤ ਜੀ ਸਮਾਂ ਆਇਆ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਧਰਮ ਦੀ ਰੱਖਿਆ ਵਾਸਤੇ ਜਦੋਂ ਮਹਾਰਾਜ ਜੀਆਂ ਕੋਲੋਂ ਕਸ਼ਮੀਰੀ ਪੰਡਤ ਆਏ ਨੇ ਕਿ ਮਹਾਰਾਜ ਜੀ ਸਾਡਾ ਧਰਮ ਖਤਰੇ ਦੇ ਵਿੱਚ ਆ। ਹੁਣ ਜ਼ਿਕਰ ਆਉਂਦਾ ਸਾਧ ਸੰਗਤ ਜੀ ਇਤਿਹਾਸ ਵਿੱਚ ਕਿ ਇਹ ਪਹਿਲਾਂ ਬੜੀਆਂ ਜਗ੍ਹਾ ਤੇ ਗਏ, ਬੜੇ ਇਹਨਾਂ ਨੇ ਦੇਵੀ ਦੇਵਤੇ ਪੂਜੇ, ਤੀਰਥਾਂ ਤੇ ਗਏ, ਪਰ ਕਿਤੇ ਵੀ ਸੁਣਵਾਈ ਨਹੀਂ ਹੋਈ। ਤੇ ਮਹਾਰਾਜ ਜੀਆਂ ਦੀ ਸ਼ਰਨ ਵਿੱਚ ਆਏ ਆ, ਬੇਨਤੀ ਕਰਦੇ ਆ ਕਿ ਮਹਾਰਾਜ ਜੀ ਸਾਡਾ ਤਿਲਕ ਜੰਜੂ ਧਰਮ ਮੰਦਰ ਇਹ ਵੇਦ ਸ਼ਾਸਤਰ ਖਤਰੇ ਵਿੱਚ ਨੇ, ਤੁਸੀਂ ਬਚਾ ਸਕਦੇ ਹੋ ਤੇ ਤੁਸੀਂ ਬਚਾ ਸਕਦੇ ਹੋ, ਸਾਡੀ ਰੱਖਿਆ ਕਰੋ। ਤੇ ਮਹਾਰਾਜ ਜੀ ਸਾਧ ਸੰਗਤ ਜੀ ਆਪ ਜੀ ਜਾਣਦੇ ਹੋ ਕਿ ਧਰਮ ਦੀ ਰੱਖਿਆ ਵਾਸਤੇ ਦਿੱਲੀ ਵੱਲ ਨੂੰ ਚਾਲੇ ਪਾਉਂਦੇ ਨੇ, ਕੁਝ ਸਿੱਖਾਂ ਨੂੰ ਨਾਲ ਲੈ ਕੇ ਚੱਲਦੇ ਨੇ। ਤੇ ਜਦੋਂ ਸਾਧ ਸੰਗਤ ਜੀ ਮਹਾਰਾਜ ਜੀ ਚਾਂਦਨੀ ਚੌਂਕ ਦਿੱਲੀ ਪਹੁੰਚਦੇ ਆ ਨਾ, ਮਹਾਰਾਜ ਜੀਆਂ ਤੋਂ ਵੇਖੋ ਹੁਣ ਕਿੰਨਾ ਪਿਆਰ ਆ, ਕਿਉਂਕਿ ਅਸੀਂ ਵੀ ਗੁਰੂ ਨੂੰ ਮਿਲਣਾ ਆ, ਵਿਛੜੇ ਅਸੀਂ ਵੀ ਆ। ਤੇ ਮਹਾਰਾਜ ਜੀ ਕਹਿੰਦੇ ਜਿੰਨਾ ਚਿਰ ਸਾਡੇ ਮਨਾਂ ਦੇ ਵਿੱਚ ਪਿਆਰ ਨਹੀਂ ਆਣਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ ਇੱਕ ਹੀ ਤਰੀਕਾ ਆ ਗੁਰੂ ਨੂੰ ਮਨਾਉਣ ਦਾ, ਗੁਰੂ ਨੂੰ ਵਸ ਕਰਨ ਦਾ। ਉਹ ਕਿਹੜਾ ਆ? ਮਹਾਰਾਜ ਜੀ ਕਹਿੰਦੇ ਸਾਚ ਕਹੋ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪ੍ਰਭ ਪਾਇਓ। ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਤੋਂ ਪਹਿਲਾਂ ਸਾਧ ਸੰਗਤ ਜੀ ਤਿੰਨ ਸਿੱਖ ਗੁਰੂ ਦੇ ਪਿਆਰੇ ਸ਼ਹੀਦ ਹੋਏ ਨੇ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਤੇ ਜਦੋਂ ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕਰਨ ਲੱਗੇ ਨਾ, ਜਲਾਦ ਨੇ ਪੁੱਛਿਆ ਵੀ ਭਾਈ ਕੋਈ ਇੱਛਾ ਹੈਗੀ ਆ? ਜਦੋਂ ਸੀਸ ਤੇ ਆਰਾ ਚੱਲਣ ਲੱਗਾ ਨਾ ਸਾਧ ਸੰਗਤ ਜੀ, ਵੇਖੋ ਪਿਆਰ ਕਿੰਨਾ ਆ ਸਿੱਖਾਂ ਦਾ ਆਪਣੇ ਗੁਰੂ ਦੇ ਨਾਲ। ਕੀ ਫਰਮਾਨ ਕਰਦੇ ਨੇ ਭਾਈ ਮਤੀ ਦਾਸ ਜੀ? ਕਹਿੰਦੇ ਭਾਈ ਜਦੋਂ ਤੂੰ ਸਾਡਾ ਆ ਸਰੀਰ ਆਰੇ ਨਾਲ ਚੀਰੇ ਨਾ, ਤੇ ਸਾਡਾ ਮੁਖ ਸਾਡੇ ਗੁਰੂ ਵੱਲ ਨੂੰ ਹੋਣਾ ਚਾਹੀਦਾ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਪਿੰਜਰੇ ਦੇ ਵਿੱਚ ਕੈਦ ਕੀਤਾ ਹੋਇਆ ਸੀ। ਕਹਿੰਦੇ ਸਾਡਾ ਮੁਖ ਸਾਡੇ ਗੁਰੂ ਵੱਲ ਹੋਵੇ, ਕਿਉਂਕਿ ਜਦੋਂ ਅਸੀਂ ਸੰਸਾਰ ਤੋਂ ਜਾਈਏ ਨਾ, ਅੰਤਿਮ ਸਮੇਂ ਤੱਕ, ਆਖਰੀ ਸਵਾਸ ਤੱਕ ਅਸੀਂ ਆਪਣੇ ਗੁਰੂ ਦੇ ਦਰਸ਼ਨ ਕਰਦਿਆਂ ਆ ਸੰਸਾਰ ਤੋਂ ਜਾਣਾ ਚਾਹੁੰਦੇ ਹਾਂ। ਜ਼ਿਕਰ ਆਉਂਦਾ ਹੈ ਕਿ ਸੀਸ ਤੇ ਆਰਾ ਚਲਾਇਆ ਗਿਆ, ਭਾਈ ਮਤੀ ਦਾਸ ਜੀ ਦਾ ਆ ਜਿਹੜਾ ਸਰੀਰ ਆ ਨਾ ਸਾਧ ਸੰਗਤ ਜੀ ਦੋ ਫਾੜ ਹੋ ਗਿਆ। ਤੇ ਕਿੰਨਾ ਪਿਆਰ ਹੈ ਬਾਣੀ ਦੇ ਨਾਲ, ਗੁਰੂ ਦੇ ਨਾਲ। ਕਹਿੰਦੇ ਦੋ ਫਾੜ ਹੋ ਗਿਆ ਸਰੀਰ, ਪਰ ਆਵਾਜ਼ ਕੀ ਆ ਰਹੀ ਆ? ਜਪਜੀ ਸਾਹਿਬ ਦੀ ਬਾਣੀ ਸੰਪੂਰਨ ਹੋਈ ਤੇ ਆਵਾਜ਼ਾਂ ਆ ਰਿਹਾ ਹੈ ਕਿ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਭਾਈ ਮਤੀ ਦਾਸ ਜੀ ਸ਼ਹਾਦਤ ਦੇ ਦਿੰਦੇ ਨੇ। ਇੰਝ ਹੀ ਸਾਧ ਸੰਗਤ ਜੀ ਭਾਈ ਸਤੀ ਦਾਸ ਜੀ ਜਿਉਂਦੇ ਜੀ ਸਰੀਰ ਨੂੰ ਰੂੰ ਦੇ ਵਿੱਚ ਵਲੇਟਿਆ ਤੇ ਬੰਨ੍ਹ ਕੇ ਉਹਨਾਂ ਨੂੰ ਅੱਗ ਦੇ ਨਾਲ ਸਾੜ ਕੇ ਸ਼ਹੀਦ ਕੀਤਾ ਗਿਆ। ਭਾਈ ਦਿਆਲਾ ਜੀ ਨੂੰ ਸਾਧ ਸੰਗਤ ਜੀ ਜਿਉਂਦੇ ਜੀ ਉਬਲਦੀ ਦੇਗ ਦੇ ਵਿੱਚ ਉਬਾਲ ਕੇ ਆ ਸਰੀਰ ਦੇ ਕੋਲੋਂ ਮਾਸ ਕਹਿੰਦੇ ਅਲੱਗ ਹੋ ਗਿਆ। ਵੇਖੋ ਕਿੰਨੀਆਂ ਸਾਧ ਸੰਗਤ ਜੀ ਇਹ ਸ਼ਹਾਦਤਾਂ ਕਿੰਨੀਆਂ ਤਸੀਹੇ ਵਾਲੀਆਂ, ਪਰ ਉਹਨਾਂ ਦੇ ਮਨ ਡੋਲੇ ਨਹੀਂ। ਤੇ ਆਪਾਂ ਆਪਣੇ ਮਨਾਂ ਦੇ ਅੰਦਰ ਝਾਤ ਮਾਰਨੀ ਕਿ ਅਸੀਂ ਵੀ ਕਹਿੰਦੇ ਅਸੀਂ ਗੁਰੂ ਦੇ ਸਿੱਖ ਹਾਂ, ਸਾਡਾ ਬੜਾ ਪਿਆਰ ਆ ਗੁਰੂ ਦੇ ਨਾਲ, ਪਰ ਜਦੋਂ ਸਾਧ ਸੰਗਤ ਜੀ ਸਾਨੂੰ ਕੋਈ ਛੋਟੀ ਮੋਟੀ ਤਕਲੀਫ ਆ ਜਾਂਦੀ ਹੈ ਨਾ, ਥੋੜ੍ਹੀ ਹੀ ਤਕਲੀਫ ਆ ਜੇ, ਕੋਈ ਧਨ ਦੀ ਕਮੀ ਆ ਜੇ, ਆ ਸਰੀਰ ਨੂੰ ਕਿਤੇ ਬੁਖਾਰ ਹੀ ਚੜ੍ਹ ਜਾਵੇ ਨਾ, ਤੇ ਸਾਡਾ ਮਨ ਡੋਲ ਜਾਂਦਾ ਕਿ ਸਾਨੂੰ ਦੁੱਖ ਕਿਉਂ ਆਇਆ, ਇਹ ਤਕਲੀਫ ਕਿਉਂ ਹੋਈ। ਤੇ ਉਹਨਾਂ ਸਿੱਖਾਂ ਦਾ ਸਾਧ ਸੰਗਤ ਜੀ ਆਪਣੇ ਗੁਰੂ ਦੇ ਨਾਲ ਕਿੰਨਾ ਪਿਆਰ, ਸਰੀਰ ਦੋ ਫਾੜ ਹੋ ਗਿਆ ਆ, ਅੰਗ ਅੰਗ ਕੱਟਿਆ ਜਾ ਰਿਹਾ ਆ, ਪਰ ਫਿਰ ਵੀ ਡੋਲੇ ਨਹੀਂ, ਆਪਣੀ ਸ਼ਹਾਦਤ ਦੇ ਦਿੱਤੀ, ਕੁਰਬਾਨੀ ਦੇ ਦਿੱਤੀ। ਤੇ ਮਹਾਰਾਜ ਜੀ ਨੂੰ ਸਾਧ ਸੰਗਤ ਜੀ ਸਮਾਂ ਆਇਆ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਆ ਧੜ ਦੇ ਨਾਲੋਂ ਸਰੀਰ ਜਲਾਦ ਨੇ ਤੇਗ ਚਲਾਈ, ਸਰੀਰ ਦੇ ਨਾਲੋਂ ਮਹਾਰਾਜ ਜੀ ਦਾ ਸੀਸ ਅਲੱਗ ਹੋਇਆ। ਭਾਈ ਜੈਤਾ ਜੀ ਨੇ ਚਾਂਦਨੀ ਚੌਂਕ ਦਿੱਲੀ ਵਿਖੇ ਹਫੜਾ ਦਫੜੀ ਮਚ ਗਈ। ਭਾਈ ਜੈਤਾ ਜੀ ਨੇ ਜਲਦੀ ਮਹਾਰਾਜ ਜੀਆਂ ਦਾ ਸੀਸ ਆਪਣੀ ਬੁੱਕਲ 'ਚ ਲਿਆ ਤੇ ਗੋਇੰਦਵਾਲ ਸਾਹਿਬ ਨੂੰ ਚਾਲੇ ਪਾਏ। ਤੇ ਜਦੋਂ ਸਾਧ ਸੰਗਤ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਸ਼ਹਾਦਤ ਦਿੱਤੀ ਨਾ, ਸੱਚਖੰਡ ਨੂੰ ਬਿਆਨਾ ਕੀਤਾ, ਤੇ ਇੱਧਰ ਭਾਈ ਤਗਾਣਾ ਜੀ ਜਿਸ ਦੇ ਨਾਲ ਗੁਰੂ ਮਹਾਰਾਜ ਜੀ ਨੇ ਵਾਅਦਾ ਕੀਤਾ ਸੀ, ਮਹਾਰਾਜ ਜੀਆਂ ਨੇ ਆਪਣਾ ਵਾਅਦਾ ਨਿਭਾਇਆ। ਇੱਧਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੀ ਸ਼ਹਾਦਤ ਦਿੰਦੇ ਨੇ, ਇੱਧਰ ਭਾਈ ਧਗਾਣਾ ਜੀ ਮਹਾਰਾਜ ਜੀ ਦੇ ਚਰਨਾਂ ਨਾਲ ਆਪਣਾ ਮਨ ਜੋੜ ਕੇ ਆਪਣਾ ਇਹ ਪੰਜ ਭੂਤਕ ਸਰੀਰ ਤਿਆਗ ਦਿੰਦੇ ਨੇ ਤੇ ਕਿਵੇਂ ਸਵਰਗਾਪੁਰੀ ਨੂੰ ਚਾਲੇ ਪਾਉਂਦੇ ਨੇ। ਮਹਾਰਾਜ ਜੀ ਆਪਣੀ ਸ਼ਹਾਦਤ ਦਿੰਦੇ ਨੇ, ਸ਼ਰਨ ਆਇਆਂ ਦੀ ਕਿਵੇਂ ਲਾਜ ਰੱਖਦੇ ਨੇ। ਆਓ ਇੱਕ ਕਵਿਤਾ ਦੇ ਰਾਹੀਂ ਆਪ ਜੀ ਢਾਡੀ ਜਥੇ ਪਾਸੋਂ ਹੈ ਇਹ ਸਰਵਣ ਕਰੋ ਜੀ।
ਨੌਵੇਂ ਸਤਿਗੁਰ ਤੇਗ ਬਹਾਦਰ, ਨੌਵੇਂ ਸਤਿਗੁਰ ਤੇਗ ਬਹਾਦਰ, ਉਹ ਬਣ ਗਏ ਨੇ ਹਿੰਦ ਦੀ ਚਾਦਰ, ਉਹ ਬਣ ਗਏ ਨੇ ਹਿੰਦ ਦੀ ਚਾਦਰ, ਵਾਰ ਗਏ ਜਿੰਦਗਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ, ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ।
ਵਿੱਚ ਮੈਦਾਨੇ ਜੰਗ ਦੇ ਸਤਿਗੁਰ ਤੇਗ ਦੇ ਜ਼ੋਰ ਵਿਖਾਏ।
ਪੁੱਤ ਨੂੰ ਤੱਕ ਕੇ ਛੇਵੇਂ ਸਤਿਗੁਰ ਵਿੱਚ ਖੁਸ਼ੀ ਦੇ ਆਏ।
ਵਿੱਚ ਮੈਦਾਨੇ ਜੰਗ ਦੇ ਸਤਿਗੁਰ ਤੇਗ ਦੇ ਜ਼ੋਰ ਵਿਖਾਏ।
ਪੁੱਤ ਨੂੰ ਤੱਕ ਕੇ ਛੇਵੇਂ ਸਤਿਗੁਰ ਵਿੱਚ ਖੁਸ਼ੀ ਦੇ ਆਏ।
ਤਿਆਗ ਮਲ ਤੋਂ ਤੇਗ ਬਹਾਦਰ, ਤਿਆਗ ਮਲ ਤੋਂ ਤੇਗ ਬਹਾਦਰ, ਕਹਿ ਗਏ ਆਪ ਜ਼ੁਬਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਮੱਖਣ ਸ਼ਾਹ ਦਾ ਡੁੱਬਦਾ ਬੇੜਾ ਸਤਿਗੁਰ ਬੰਨੇ ਲਾਇਆ।
ਪੰਜ ਸੌ ਮੋਹਰਾਂ ਲੈ ਕੇ ਜਦ ਉਹ ਵਿੱਚ ਬਕਾਲੇ ਆਇਆ।
ਮੱਖਣ ਸ਼ਾਹ ਦਾ ਡੁੱਬਦਾ ਬੇੜਾ ਸਤਿਗੁਰ ਬੰਨੇ ਲਾਇਆ।
ਪੰਜ ਸੌ ਮੋਹਰਾਂ ਲੈ ਕੇ ਜਦ ਉਹ ਵਿੱਚ ਬਕਾਲੇ ਆਇਆ।
ਪੰਜ ਪੰਜ ਅੱਗੇ ਰੱਖਦਾ ਜਾਵੇ, ਪੰਜ ਪੰਜ ਅੱਗੇ ਰੱਖਦਾ ਜਾਵੇ, ਕਿਸੇ ਨਾ ਰਮਜ ਪਛਾਣੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ।
ਭੋਰ ਦੇ ਵਿੱਚ ਬੰਦਗੀ ਕਰ ਰਹੀ ਦੀਨ ਦੁਨੀ ਦੇ ਵਾਲੀ।
ਮੱਖਣ ਸ਼ਾਹ ਨੇ ਦਰਸ਼ਨ ਕੀਤੇ, ਵੇਖੀ ਜੋਤ ਅਕਾਲੀ।
ਭੋਰ ਦੇ ਵਿੱਚ ਬੰਦਗੀ ਕਰ ਰਹੀ ਦੀਨ ਦੁਨੀ ਦੇ ਵਾਲੀ।
ਮੱਖਣ ਸ਼ਾਹ ਨੇ ਦਰਸ਼ਨ ਕੀਤੇ, ਵੇਖੀ ਜੋਤ ਅਕਾਲੀ।
ਲੱਭਾ ਸੱਚਾ ਸਤਿਗੁਰ ਲੋਕੋ, ਲੱਭਾ ਸੱਚਾ ਸਤਿਗੁਰ ਲੋਕੋ, ਦੱਸੇ ਖੋਲ ਕਹਾਣੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਵਾਹਿਗੁਰੂ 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 ਵਾਹਿਗੁਰੂ। ਹਿੰਦ ਦਾ ਧਰਮ ਬਚਾਇਆ ਸਤਿਗੁਰ ਖੂਨ ਜਿਗਰ ਦਾ ਪਾ ਕੇ।
ਦੇ ਦਿੱਤੀ ਕੁਰਬਾਨੀ ਉਹਨਾਂ ਵਿੱਚ ਦਿੱਲੀ ਦੇ ਜਾ ਕੇ।
ਹਿੰਦ ਦਾ ਧਰਮ ਬਚਾਇਆ ਸਤਿਗੁਰ ਖੂਨ ਜਿਗਰ ਦਾ ਪਾ ਕੇ।
ਦੇ ਦਿੱਤੀ ਕੁਰਬਾਨੀ ਉਹਨਾਂ ਵਿੱਚ ਦਿੱਲੀ ਦੇ ਜਾ ਕੇ।
ਦੁਨੀਆ ਉੱਤੇ ਨੌਵੇਂ ਸਤਿਗੁਰ, ਦੁਨੀਆ ਉੱਤੇ ਨੌਵੇਂ ਸਤਿਗੁਰ ਕਰ ਗਏ ਕਾਇਮ ਨਿਸ਼ਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ। ਹੋ।
ਸੋ ਐਸੀ ਲਾਸਾਨੀ ਸ਼ਹਾਦਤ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸਾਧ ਸੰਗਤ।